ਨਸ਼ੇ ਨੇ ਉਜਾੜ ਕੇ ਰੱਖ ਦਿੱਤਾ ਇੱਕ ਹੋਰ ਪਰਿਵਾਰ। ਜਿਮ ਦੇ ਸ਼ੌਕੀਨ ਮੁੰਡੇ ਨੂੰ ਕੁਝ ਲੋਕਾਂ ਨੇ ਨਸ਼ੇ ਦੀ ਦਲਦਲ ਦੇ ਵਿੱਚ ਐਸਾ ਪਾਇਆ ਕਿ ਉਸ ਮੁੰਡੇ ਨੇ ਆਪਣੀ ਜਾਨ ਹੀ ਗਵਾ ਲਿੱਤੀ ਤੇ ਕੱਲ ਨਸ਼ੇ ਦਾ ਟੀਕਾ ਲਾਉਂਦੇ ਹੋਏ ਮੁੰਡੇ ਦੇ ਨਿਕਲ ਗਏ ਪ੍ਰਾਣ। ਖਬਰ Fazilka ਦੀ ਹੈ। ਮੁੰਡੇ ਦੇ ਪਿਤਾ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਨਸ਼ਾ ਵੇਚਣ ਵਾਲਿਆਂ ਨੇ ਉਸ ਦੇ ਮੁੰਡੇ ਨੂੰ ਨਸ਼ੇ ਤੇ ਲਾਇਆ। ਮੁੰਡੇ ਦੇ ਪਿਤਾ ਨੇ ਪੁਲਿਸ ਪ੍ਰਸ਼ਾਸਨ ਤੇ ਨਿਸ਼ਾਨਾ ਸਾਧਦੇ ਹੋਏ ਇਹ ਵੀ ਕਿਹਾ ਕਿ ਉਹਨਾਂ ਵੱਲੋਂ SHO ਨੂੰ ਨਸ਼ਾ ਵੇਚਣ ਵਾਲਿਆਂ ਬਾਰੇ ਬਾਰ-ਬਾਰ ਦੱਸਿਆ ਗਿਆ, ਕੰਪਲੇਂਟ ਵੀ ਕੀਤੀ ਗਈ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਮੁੰਡੇ ਦੇ ਪਿਤਾ ਨੇ ਕਿਹਾ ਜੇਕਰ ਪੁਲਿਸ ਉਦੋਂ ਐਕਸ਼ਨ ਲੈਂਦੀ ਤਾਂ ਅੱਜ ਉਹਨਾਂ ਦਾ ਮੁੰਡਾ ਆਪਣੀ ਜ਼ਿੰਦਗੀ ਨਾ ਗਵਾਉਂਦਾ, ਉਹਦੀ ਜਾਨ ਬਚ ਜਾਣੀ ਸੀ। ਮੁੰਡੇ ਦੇ ਮਾਤਾ ਅਤੇ ਭੈਣ ਦਾ ਰੋ ਰੋ ਬੁਰਾ ਹਾਲ ਹੋ ਗਿਆ ਹੈ। ਆਪਣੇ ਜਵਾਨ ਪੁੱਤ ਨੂੰ ਆਪਣੀ ਅੱਖਾਂ ਸਾਹਮਣੇ ਤੋਰਨਾ ਦੁਨੀਆ ਦਾ ਸਭ ਤੋਂ ਔਖਾ ਕੰਮ ਹੁੰਦਾ ਹੈ।
ਗੱਲ ਜੀ, ਮੇਰਾ ਕਾਕਾ ਵਾਟਰ ਵਰਕਸ 'ਤੇ ਲੱਗਿਆ ਸੀ। ਵਾਟਰ ਵਰਕਸ 'ਤੇ ਪਾਣੀ ਛੱਡਦਾ ਹੁੰਦਾ ਸੀਗਾ ਅਤੇ ਉੱਥੇ ਇੱਕ ਘਰ ਹੈਗਾ ਚਾਂਦਨੀ, ਉਹ ਚਿੱਟਾ ਵੇਚਦੇ ਅਤੇ ਉਹ ਉੱਥੇ ਹੀ ਰਹਿੰਦੇ ਸੀ ਵਾਟਰ ਵਰਕਸ ਜੀ। ਮੈਂ ਬੜੇ ਵਾਰੀ ਰੋਕਿਆ ਉਹਨਾਂ ਨੂੰ ਵੀ ਤੁਸੀਂ ਮੇਰੇ ਮੁੰਡੇ ਨੂੰ ਨਾਲ ਨਾ ਰਲਿਆ ਕਰੋ। ਉਹਨਾਂ ਨੇ ਮੇਰੇ ਮੁੰਡੇ ਨੂੰ ਦੱਸ ਦੇਣਾ, ਉਹਨੇ ਘਰੇ ਰਾਂਦ ਪਾਉਣੀ ਵੀ ਤੂੰ ਡੈਡੀ ਸਾਨੂੰ ਮੈਨੂੰ ਰੋਕਦਾ। ਉਹਨਾਂ ਨੇ ਗਲਤ ਕੰਮ ਤੇ ਲਾਤਾ। ਫਿਰ ਮੈਂ SHO ਨੂੰ ਵੀ ਕਿਹਾ, ਮੈਂ ਕਿਹਾ SHO ਸਾਹਿਬ ਜੀ, ਤੁਸੀਂ ਨਾ ਸਾਡੇ ਪਿੰਡੋਂ ਚਿੱਟਾ ਬਹੁਤ ਵਿਕਦਾ, ਚਾਂਵੜੀ ਜਿਹੜੇ ਹੈਗੇ ਆ ਹੈਦਰ ਅਲੀ ਕੇ, ਉਹ ਚਿੱਟਾ ਵੇਚਦੇ ਆ ਅਤੇ ਤੁਸੀਂ ਗੇੜਾ ਮਾਰਿਆ ਕਰੋ, ਇਹਨਾਂ ਨੂੰ ਅਰੈਸਟ ਕਰੋ। ਉਹ ਕਹਿੰਦੇ ਕਰਾਂਗੇ। ਉਹਨਾਂ ਨੇ ਕੋਈ ਅਰੈਸਟ ਨਹੀਂ ਕੀਤਾ। ਮੇਰੇ ਮੁੰਡੇ ਦੀ ਕੱਲ੍ਹ ਜੀ ਟੀਕੇ ਨਾਲ ਮੌਤ ਹੋ ਗਈ।
ਇੱਕ ਹੋਰ ਮੁੰਡਾ ਸੀ।
ਹਾਂਜੀ, ਇੱਕ ਜਲੰਧਰ ਸਿੰਘ ਸੀ। ਇਹ ਸਾਰੇ ਤਿੰਨ ਚਾਰ ਜਣੇ ਬਹੁਤ ਚਿੱਟਾ ਵੇਚਦੇ ਸੀ।
ਉਹਨੂੰ ਅਰੈਸਟ ਕੀਤਾ ਹੋਇਆ?
ਉਹਨੇ ਕੱਲ੍ਹ ਦਾ ਅਰੈਸਟ ਵੀ ਕੀਤਾ, ਆਂਦੇ ਪਰਚਾ ਕੱਟਤਾ ਉੱਤੇ। ਤੇ ਮੈਂ ਇਨਸਾਫ ਮੈਨੂੰ ਦਿੱਤਾ ਜਾਵੇ। ਮੈਂ ਪਿੰਡ ਦਾ ਮੁੱਖ ਬੰਦਾ ਸਰਪੰਚ ਹਾਂ। ਦੱਸੋ, ਇੱਦਾਂ ਹੀ ਮੇਰੇ ਨਾਲ ਹੋ ਗਈ ਤੇ ਹੋਰ ਦੂਜੇ ਪਿੰਡ ਵਾਲੇ ਕੀ ਕਰਨਗੇ? ਮੈਨੂੰ ਇਨਸਾਫ ਕਰਾਇਆ ਜਾਵੇ। ਸਰਕਾਰ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ।
ਅਸੀਂ ਉਹਦੇ ਫਾਦਰ ਸਾਹਿਬ ਨਾਲ ਗੱਲ ਕੀਤੀ, ਉਹ ਥੋੜ੍ਹਾ ਬਿਮਾਰ ਵੀ ਰਹਿੰਦਾ ਸੀਗਾ ਤੇ ਉਹਦੇ 'ਚ ਅਸੀਂ ਕਰ ਰਹੇ ਹਾਂ ਉਹਨੂੰ ਵੈਰੀਫਾਈ ਸਾਰਾ ਨਾ।
ਪਰਿਵਾਰ ਨੇ ਵੀ ਦੋਸ਼ ਲਾਇਆ ਕਿ ਜਿਹੜਾ ਪੁਲਿਸ ਨੂੰ ਪਹਿਲਾਂ ਵੀ ਕਈ ਵਾਰੀ ਦੱਸਿਆ, ਲੇਕਿਨ ਕਾਰਵਾਈ ਨਹੀਂ ਹੋਈ, ਜਿਹਦੇ ਕਰਕੇ ਜਿਹੜਾ ਹੈਗਾ ਪਿੰਡ ਦੇ ਵਿੱਚ ਨਸ਼ਾ ਜਿਹੜਾ ਚਿੱਟਾ ਖਾਸ ਕਰਕੇ ਆਮ ਜਿਹੜਾ ਵੇਚਦਾ।
ਨਹੀਂ, ਉੱਥੇ ਅਸੀਂ ਵੇਖੋ ਕੱਲ੍ਹ ਹੀ ਐਕਸ਼ਨ ਕੀਤਾ, ਦੋ ਬੰਦੇ ਅਸੀਂ ਕੱਲ੍ਹ ਫੜੇ ਆ, ਅੱਗੇ ਫਿਰ ਸਾਡਾ 3-4 ਦੇ ਆਪਰੇਸ਼ਨ ਚੱਲ ਰਿਹਾ ਉੱਥੇ, ਅਸੀਂ ਇਹ ਲਗਾਤਾਰ ਕਰ ਰਹੇ ਹਾਂ। ਵੇਖੋ, ਜਿੱਥੋਂ ਸਾਨੂੰ ਇਨਪੁਟ ਆਉਂਦੀ ਹੈ ਵੀ ਤੁਸੀਂ ਇੱਥੇ ਆਹ ਹੋ ਰਿਹਾ, ਉੱਥੇ ਸਾਡੀ ਟੀਮ ਇੰਸਟੈਂਟਲੀ ਕੰਮ ਕਰਦੀ ਹੈ।
ਉਹ ਸਾਡੇ ਨਾਲ ਜਿੰਮ ਵੀ ਲਾਉਂਦਾ ਸੀਗਾ, ਬਹੁਤ ਵਧੀਆ ਐਥਲੈਟ ਸੀਗਾ। ਜੋ ਮੌਤ ਹੋਈ ਆ ਉਹ ਚਿੱਟੇ ਕਾਰਨ ਹੋਈ ਆ ਤੇ ਇਸ 'ਤੇ ਰੋਕ ਕੀਤੀ ਜਾਵੇ। 24 ਸਾਲ ਉਮਰ ਸੀ ਮੁੰਡੇ ਦੀ।
ਠੀਕ ਹੈ। ਕਿਹੜਾ ਪਿੰਡ ਹੈ?
ਇਸਲਾਮ ਵਾਲਾ ਪਿੰਡ ਹੈ ਜੀ।